ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ DeSi vlogger ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿੱਲੀ ਦੀ ਇੱਕ ਬਹੁਤ ਹੀ ਮਸ਼ਹੂਰ ਜਗ੍ਹਾ ਚੰਪਾ ਗਲੀ ਵਿਖੇ ਲੈ ਕੇ ਆਏ ਹਾਂ ਤੇ ਇਹ ਸਾਹਮਣੇ ਜੋ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਉਹਨਾਂ ਹੀ ਕੈਫਿਆਂ ਤੇ ਰੈਸਟੋਰੈਂਟਾਂ ਵਿੱਚੋਂ ਇੱਕ ਹੈ ਜਗਮਗ ਠੇਲਾ। ਇੱਥੇ ਬਹੁਤ ਹੀ ਸਾਰੇ ਤੁਹਾਨੂੰ cafeterian, restaurant, beer bar, non veg ਤੇ ਵੈਜ 'ਚ ਬਹੁਤ ਹੀ ਵਧੀਆ ਚਾਈਨੀਜ਼ ਫੂਡ ਐਰਾ ਵਗੈਰਾ, ਬਹੁਤ ਹੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾਣ ਵਾਸਤੇ ਮਿਲਣਗੀਆਂ ਤੇ ਸਿਟਿੰਗ ਵਾਸਤੇ ਬਹੁਤ ਹੀ ਵਧੀਆ ਏਰੀਆ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਦੋਸਤੋ ਆਪਦੇ ਟੀਵੀ ਸਕਰੀਨਾਂ ਮੂਹਰੇ ਤੇ ਕਿੰਨਾ ਵਧੀਆ ਸ਼ਾਨਦਾਰ ਨਜ਼ਾਰਾ ਹੈ। ਇਹ Europe ਦੇ ਰੈਸਟੋਰੈਂਟਾਂ ਨੂੰ ਵੀ ਫੇਲ ਕਰਦਾ ਹੈ। ਜਦੋਂ ਤੁਸੀਂ ਇੱਥੇ ਇਸ ਜਗ੍ਹਾ ਤੇ ਆਓਗੇ ਤਾਂ ਤੁਹਾਨੂੰ ਫੀਲ ਹੋਊਗਾ ਜਿਵੇਂ ਕਿ ਤੁਸੀਂ ਦਿੱਲੀ ਨਹੀਂ, ਕਿਸੇ ਯੂਰਪੀਅਨ ਕੰਟਰੀਆਂ 'ਚ ਘੁੰਮ ਰਹੇ ਹੋ ਤੇ ਉੱਥੇ ਦੇ ਕੈਫਿਆਂ ਤੇ ਰੈਸਟੋਰੈਂਟਾਂ ਦਾ ਮਜ਼ਾ ਮਾਣਦੇ ਹੋ। ਇਹ ਸਾਰਿਆਂ ਨਾਲੋਂ ਮੇਨ ਕੈਫੇ ਹੈ ਜੋ ਇਸ ਗਲੀ ਵਿੱਚ ਹੈ, ਜਗਮਗ ਠੇਲਾ। ਇੱਥੇ ਹੋਰ ਵੀ ਸਾਰੇ ਕੈਫੇ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਉਹਨਾਂ ਬਾਰੇ ਵੀ ਦੱਸਾਂਗੇ, ਦਿਖਾਵਾਂਗੇ। ਤੇ ਪਰ ਅਸੀਂ ਜਗਮਗ ਠੇਲਾ ਵਿਖੇ ਹੀ ਥੋੜਾ ਖਾਣ ਪੀਣ ਦਾ ਥੋੜਾ ਇੱਥੇ ਹੀ ਟਰਾਈ ਕਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਓ ਜੀ, ਇਹ ਜਗਮਗ ਠੇਲੇ ਦੇ ਅੰਦਰ ਦਾ ਵਿਊ ਹੈ। ਇੰਟੀਰੀਅਰ ਬਹੁਤ ਹੀ ਸਾਫ਼ ਸੁਥਰਾ ਹੈ, ਸਟਾਫ ਬਹੁਤ ਫਰੈਂਡਲੀ ਹੈ, ਨੇਪਾਲੀ ਸਟਾਫ ਹੈ। ਤਕਰੀਬਨ ਹਰੇਕ ਹੀ ਰੈਸਟੋਰੈਂਟ ਤੇ ਕੈਫੇ 'ਚ ਤੁਹਾਨੂੰ ਨੇਪਾਲੀ ਸਟਾਫ ਦੇਖਣ ਨੂੰ ਮਿਲੇਗਾ ਤੇ ਜੋ ਬਹੁਤ ਹੀ ਮਤਲਬ ਕਿ ਅੱਛੀ ਸਰਵਿਸ ਦਿੰਦੇ ਆ, ਬਹੁਤ ਹੀ ਅੱਛਾ ਖਾਣਾ ਬਣਾਉਂਦੇ ਆ। ਤੁਸੀਂ ਦੇਖ ਸਕਦੇ ਹੋ ਇੰਟੀਰੀਅਰ ਵਰਕ ਕਿੰਨਾ ਵਧੀਆ। ਤੇ ਹੁਣ ਇਸ ਟਾਈਮ ਅਸੀਂ ਇੱਥੇ ਆਪਦਾ ਬਹਿ ਕੇ ਕੁੱਲੜ ਪੀਜ਼ਾ ਟੀ ਆਰਡਰ ਕੀਤੀ ਸੀ, ਉਹਦਾ ਆਨੰਦ ਲੈ ਰਹੇ ਆ ਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਸੀ। ਤੁਸੀਂ ਵੀ ਇੱਥੇ ਆ ਕੇ ਟਰਾਈ ਕਰ ਸਕਦੇ ਹੋ। ਬਹੁਤ ਸਾਰੀਆਂ ਡਿਸ਼ਾਂ, ਕੋਲਡ ਡਰਿੰਕਸ ਵਗੈਰਾ ਔਰ ਬਹੁਤ ਕੁਝ, ਸੈਂਡਵਿਚ, ਸਟ੍ਰਾਬੇਰੀ ਕੇਕ, ਬਹੁਤ ਮਤਲਬ ਕਿ ਬਹੁਤ ਅਨਲਿਮਟਿਡ ਚੀਜ਼ਾਂ ਜੋ ਵੀ ਤੁਸੀਂ ਇੱਥੇ ਆ ਕੇ ਆਪਦੇ ਮਨਪਸੰਦ ਦਾ ਆਰਡਰ ਕਰ ਸਕਦੇ ਹੋ ਤੇ ਖਾ ਸਕਦੇ ਹੋ। ਤੇ ਇਹ ਬਹੁਤ ਹੀ ਸੋਹਣਾ ਨਾ ਰੈਸਟੋਰੈਂਟ ਬਣਿਆ ਹੋਇਆ ਹੈ। ਇਹ ਸਾਰਾ ਹੀ ਏਰੀਆ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸ ਚੁੱਕਾ ਵੀ ਸਾਰੇ ਇਹ ਇੱਥੇ ਕੈਫੇਟੇਰੀਆ ਨੇ, ਰੈਸਟੋਰੈਂਟ, ਬੀਅਰ ਬਾਰ ਤੇ ਮਤਲਬ ਕਿ ਇਹ ਕੁੱਲ ਮਿਲਾ ਕੇ ਤੁਸੀਂ ਕਹਿ ਸਕਦੇ ਹੋ 30 ਤੋਂ 40 ਇਹ ਹੋਣਗੇ। ਇਹ ਗਲੀਆਂ ਦੇ ਵਿੱਚ ਵਿੱਚ 30 ਤੋਂ 40 ਹੋਣਗੇ, ਪਰ ਆਪਾਂ ਤੁਹਾਨੂੰ ਮੇਨ ਮੇਨ ਜਿੱਥੇ ਜਿੱਥੇ ਤੱਕ ਤੁਹਾਨੂੰ ਦਿਖਾ ਸਕਦੇ ਹਾਂ, ਉੱਥੇ ਉੱਥੇ ਤੱਕ ਦਿਖਾਵਾਂਗੇ।
ਤੇ ਇਹ ਜਗਮਗ ਠੇਲਾ ਦੇ ਅੰਦਰ ਦਾ ਵਿਊ ਹੈ। ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਇੱਥੇ। ਫੁੱਲੀ ਏਸੀ ਹੈ, ਸਿਟਿੰਗ ਹੈ, ਬੈਠੋ ਤੁਸੀਂ ਆਰਾਮ ਨਾਲ, ਜੋ ਮਰਜ਼ੀ ਆਪਦਾ ਆਰਡਰ ਕਰੋ, ਕੰਮ ਕਰੋ, ਨਾਲੇ ਇੰਜੋਏ ਕਰੋ ਇੱਥੇ ਖਾਣਾ ਪੀਣਾ। ਤੇ ਸਾਨੂੰ ਤਾਂ ਬਹੁਤ ਚੰਗਾ ਲੱਗਿਆ, ਉਮੀਦ ਆ ਤੁਹਾਨੂੰ ਵੀ ਚੰਗਾ ਲੱਗੂਗਾ। ਰੈਕਮੈਂਡ ਕਰਦੇ ਆ ਚੈਨਲ ਨੂੰ ਵੀ ਇੱਥੇ ਜ਼ਰੂਰ ਆਓ, ਜ਼ਰੂਰ ਖਾਓ ਪੀਓ, ਚੰਗਾ ਲੱਗੂਗਾ ਤੁਹਾਨੂੰ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਦੇਖਿਆ ਕਈ ਤਾਂ ਦਿੱਲੀ ਵਿੱਚ ਰਹਿੰਦਿਆਂ ਹੋਇਆਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਇੱਥੇ ਆਹ ਚੀਜ਼ ਹੈ। ਤੇ ਕਿਉਂਕਿ ਇਹ ਲੁਕੀ ਰਹਿ ਜਾਂਦੀ ਹੈ, ਇੱਕ ਗਲੀ ਹੈ ਜੀ, ਹੈਂ, 100 ਮੀਟਰ 200 ਮੀਟਰ ਦਾ ਏਰੀਆ, ਨਹੀਂ ਪਤਾ ਲੱਗਦਾ। ਤੇ ਪਰ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਹੋਰ cafe ਆ ਜੋ ਉਹਦੇ ਗਲੀਆਂ 'ਚ ਜਿਵੇਂ ਦੇਖ ਸਕਦੇ ਹੋ ਬਲੈਕੀ, ਤੇ ਆਹ ਵੀ ਇੱਕ cafe ਹੈ, ਰੈਸਟੋਰੈਂਟ ਹੈ ਬਹੁਤ ਤਕੜਾ। ਤੇ ਇੱਧਰ ਵੀ ਤੁਸੀਂ ਜਾ ਸਕਦੇ ਹੋ, ਖਾਣ ਪੀਣ ਦਾ ਆਨੰਦ ਲੈ ਸਕਦੇ ਹੋ। ਸਾਰੇ cafe ਬਹੁਤ ਵਧੀਆ ਹੈ, ਬਹੁਤ ਵਧੀਆ ਬੈਲਾ ਵੇ ਹੈ ਇਹ, ਬਹੁਤ ਹੀ ਵਧੀਆ ਤਰੀਕੇ ਨਾਲ ਸਜਾਵਟ ਡੈਕੋਰੇਟ ਕੀਤੇ ਹੋਏ ਆ ਇਹ, ਮਸਤ ਆ, ਮਤਲਬ ਕਿ ਇੱਕਦਮ ਨਾ ਬਈ ਬਹੁਤ ਵਧੀਆ ਬਣਾਏ ਹੋਏ ਆ। ਇਸ ਗਲੀ 'ਚ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਧਰ ਵੀ cafe cafe ਹੈ, ਇੱਧਰ ਵੀ ਜਾ ਸਕਦੇ ਹੋ ਤੁਸੀਂ, ਇੱਧਰ ਵੀ cafe ਮਿਲ ਜਾਣਗੇ। ਆਹ cafe ਵੀ ਬਹੁਤ ਘੈਂਟ ਹੈ, ਦਾ ਗੇਮ ਆਫ ਥਰੋਨ। ਇੱਥੇ ਵੀ ਤੁਸੀਂ ਆਪਦਾ ਆ ਸਕਦੇ ਹੋ, ਫਨ ਕਰ ਸਕਦੇ ਹੋ, ਬਹੁਤ ਹੀ ਵਧੀਆ ਬਣਾਇਆ ਹੋਇਆ। ਮਤਲਬ ਕਿ ਬਹੁਤ ਹੀ ਚੰਗੀ ਪਲੇਸ ਆ, ਤੁਹਾਨੂੰ ਫੀਲਿੰਗ ਆਊਗੀ, ਬਹੁਤ ਚੰਗੀ ਫੀਲਿੰਗ ਆਊਗੀ। ਐ ਸ਼ਾਂਤ ਜਿਹਾ ਮਾਹੌਲ ਆ, ਐਂ ਜੇ ਲੱਗੂਗਾ ਜਿਵੇਂ ਬਾਹਰ ਜੇ ਫਿਰਦੇ ਹੋਈਏ। ਆਹ ਵੀ ਬਹੁਤ ਵਧੀਆ, end of the city, end of the day, sorry, end of the day, city ਨਹੀਂ। ਤੇ ਬਹੁਤ ਹੀ ਵਧੀਆ, ਮਤਲਬ ਕਿ ਸ਼ਾਨਦਾਰ ਹੈ। ਨੇਪਾਲੀ ਤੁਹਾਨੂੰ ਇੱਥੇ ਮਤਲਬ ਕਿ ਸਟਾਫ ਮਿਲੂਗਾ। ਲਓ ਜੀ ਦੋਸਤੋ, ਹੁਣ ਦੁਬਾਰਾ ਤੁਸੀਂ ਇਸ ਚੰਪਾ ਗਲੀ ਦੇ ਵਿਊ ਦਾ ਆਨੰਦ ਮਾਣੋ। ਮਿਲਦੇ ਹਾਂ ਫੇਰ ਕਿਸੇ ਨਵੇਂ ਬਲੌਗ ਵਿੱਚ, ਤਦ ਤੱਕ ਰੱਬ ਰਾਖਾ, ਆਪਦਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਮਿਲਦੇ ਹਾਂ ਜੀ ਫੇਰ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ।